ਮੈਂ ਤਕਰੀਬਨ 50 ਸਾਲ ਤੋਂ ਜਦੋਂ 1 ਰੁਪਏ ਦਾ 2 ਰੁਪਏ ਦਾ ਟਿਕਟ ਵੀ 5 ਦਾ ਹੋਇਆ ਫਿਰ 10 20 ਦਾ ਵੀ 50 ਦਾ ਫਿਰ 100 ਦਾ ਉਦੋਂ ਤੱਕ ਪੰਦਾ ਆ ਰਿਹਾ ਹਾਂ ਮੈਨੂੰ ਬੜੀ ਆਸ ਸੀ ਕਿ ਰਿਸ਼ਵਰ ਇੱਕ ਦਿਨ ਯੂਰ ਸਾਡੀ ਸੁਣੇਗਾ ਤੋਂ ਮੈਂ ਅਰਦਾਸ ਕੀਤੀ ਈਸ਼ਵਰ ਦੇਗੇ ਕਿ ਮਾਲਕ ਸਾਡਾ ਮਕਾਨ ਵੀ ਹੈ ਨਹੀਂ ਦੁਕਾਨ ਵੀ ਨਹੀਂ ਕਿਰਾਏ ਤੇ ਰੁੱਦੇ ਹਾਂ ਕਿ ਈਸ਼ਵਰ ਤੂੰ ਸਾਨੂੰ ਇਸ ਤਰ੍ਹਾਂ ਹੀ ਭਜਾਏਗਾ ਉੱਪਰ ਲੇਕਿਨ ਈਸ਼ਵਰ ਨੇ ਆਪ ਜੀ ਦੀ ਕਿਰਪਾ ਦੇ ਨਾਲ ਖਲਾਮਾ ਦੇ ਕਿਰਪਾ ਦੇ ਨਾਲ ਮੇਰੇ ਤੇ ਮਿਹਰ ਕੀਤੀ ਬਹੁਤ ਕਿਰਪਾ ਹੋਈ ਗੁਰਨਾਨਕ ਸਾਹਿਬ ਜੀ ਦੀ ਬੜੀ ਮਿਹਰ ਹੋਈ ਮੇਰੇ ਤੇ ਜ ਮਹਾਮਾਈ ਦੀ ਚੰਦਪੁਰਨੀ ਜੀ ਵੈਸ਼ਨੋ ਦੇਵੀ ਸਾਰੀਆਂ ਭੈਣਾਂ ਦੀ ਬੜੀ ਕਿਰਪਾ ਮਿਲ ਤੇ ਹੋਈ ਮੇਰਾ ਬੰਪਰ 2.5 ਕਰੋੜ ਦਾ ਨਿਕਲਿਆ ਹੈ ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਇਸ ਪੈਸੇ ਨੂੰ ਕੋਈ ਅੱਛੇ ਪਾਸੇ ਧਾਰਮਿਕ ਪਾਸੇ ਲਗਾਵਾਂਗਾ ਜਿਹਦੇ ਨਾਲ ਮੇਰਾ ਮਨ ਵੀ ਸ਼ਾਂਤੀ ਹੋਵੇ ਔਰ ਮੈਂ ਆਪਣੇ ਆਪ ਇਹ ਸਮਝਾ ਕੇ ਮੈਂ ਅੱਛੇ ਪਾਸੇ ਲਾਇਆ ਹੈ ਬੇਨਤੀ ਇਸ ਤੇ ਕਿ ਪੈਸਾ ਈਸ਼ਵਰ ਨੇ ਮੈਨੂੰ ਜੀ ਦਿੱਤਾ ਇਸ ਨੂੰ ਮੈਂ ਅੱਛੇ ਪਾਸੇ ਲਾਵਾਂਗਾ ਇਹਦੇ ਵਿੱਚ ਮੈਂ ਇਹ ਸੋਚਿਆ ਹੈ ਕਿ ਜਿਹੜਾ ਕਮ ਸੇ ਕਮ 25% ਪੈਸਾ ਮੈਂ ਇੱਕ ਧਾਰਮਿਕ ਸੰਸਥਾ ਦੇ ਵਿੱਚ ਲਾਵਾਂਗਾ ਜਿਹਦੇ ਨਾਲ ਕਮ ਸੇ ਕਮ ਮੈਨੂੰ ਆਪਣੇ ਆਪ ਚ ਇਹ ਮਹਿਸੂਸ ਖੁਸ਼ੀ ਹੋਵੇਗੀ ਕਿ ਮੈਂ ਪੈਸਾ ਅੱਛੇ ਪਾਸੇ ਲਾਇਆ ਬੁਰੇ ਨਹੀਂ ਲਾਇਆ ਕਿਉਂਕਿ ਅੱਛੇ ਪਾਸੇ ਲੱਗਿਆ ਪੈਸਾ ਹੀ ਇਨਸਾਨ ਦੇ ਜੀਵਨ ਨੂੰ ਉਤਹਾ ਉਠਾਂਦਾ ਹੈ ਤੋ ਮੈਂ ਅਰਜ਼ਾ ਕਰਦਾ ਪ੍ਰਭੂ ਕੇ ਪ੍ਰਭੂ ਨੇ ਸਾਡੇ ਪਰਿਵਾਰ ਦੀ ਸੁਣੀ ਹੈ ਕਿਉਂਕਿ ਮੈਂ ਮਕਾਨ ਵੀ ਉਹ ਦੁਕਾਨ ਵੀ ਜਿਹੜਾ ਕਿਰਾਏ ਚ ਰਹਿੰਦਾ ਸੀ ਹੋ ਸਕਦਾ ਹੈ ਕਿ ਪ੍ਰਭੂ ਨੇ ਮੇਰੀ ਇਸੀ ਅਰਦਾਸ ਨੂੰ ਪੂਰਨ ਕੀਤਾ ਮੈਂ ਜਰੂਰ ਇਹ ਆਪਣਾ ਮਕਾਨ ਨਰ ਦੁਕਾਨ ਲੈਣ ਤੋਂ ਬਾਅਦ ਜੋ ਧਾਰਮਿਕ ਵਿਚਾਰਾਂ ਦਾ ਬੰਦਾ ਵਾਂ ਉਹ ਧਾਰਮਿਕ ਵਿਚਾਰਾਂ ਨੂੰ ਸਮਝਦਾ ਹਾਂ ਧਾਰਮਿਕ ਵਿਚਾਰਾਂ ਚ ਪੈਸਾ ਕਾਫੀ ਲਗਾਵਾਣਾ ਹੈ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ بیگم شہناز جی ਸੰਪਰਕ ਕਰੋ 8725040658 8725040658